ਮਾਂ ਬੋਲੀ ਪੰਜਾਬੀ ਸਾਡੀ ਬੜੀ ਹੀ ਮਿੱਠੀ ਬੋਲੀ ਹੈ, ਜਿਸ ਨੂੰ ਪੰਜਾਬੀ ਆਪਣੀ ਮਾਂ ਸਮਾਨ ਮੰਨਦੇ ਹਨ। ਅੱਜ ਜਾਣੀ 21 ਫਰਵਰੀ ਪੰਜਾਬੀ ਮਾਂ ਬੋਲੀ ਦਿਵਸ ਹੈ। 35 ਅੱਖਰੀ ਪੰਜਾਬੀ ਉਹ ਬੋਲੀ ਹੈ ਜਿਸ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਿਆ ਹੈ ਅਤੇ ਰਵਿਦਾਸੀਆ ਸਮਾਜ ਨੂੰ ਆਪਣੇ ਸਤਿਗੁਰਾਂ ਤੇ ਮਾਣ ਦੇ ਨਾਲ ਹੀ ਸਮੂਹ ਪੰਜਾਬੀਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਣਦਾ ਮਾਣ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਮੰਨਦੇ ਹੋਏ ਉਹਨਾਂ ਦੇ ਦਿੱਤੇ ਗਏ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਭਾਰਤੀ ਸੰਵਿਧਾਨ ਵਿੱਚ ਬਾਕੀ ਭਾਸ਼ਾਵਾਂ ਦੇ ਨਾਲ ਪੰਜਾਬੀ ਨੂੰ ਵੀ ਮਾਨਤਾ ਦਿੱਤੀ ਹੈ। ਅਸੀਂ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਵੱਲੋਂ ਭਾਰਤ ਦੇਸ਼, ਪੰਜਾਬ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਇਸ ਦਿਨ ਦੀ ਮੁਬਾਰਕਬਾਦ ਦਿੰਦੇ ਹਾਂ ਅਤੇ ਸਦਾ ਹੀ ਪੰਜਾਬੀ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ।
ਪੰਛੀਆਂ ਗਾਈ ਮਿੱਠੀ ਬਾਣੀ, ਰੁੱਖ ਖੁਸ਼ੀ ਵਿੱਚ ਨੱਚਣ, ਰੁੱਖ ਖੁਸ਼ੀ ਵਿੱਚ ਨੱਚਣ, ਰੁੱਖ ਖੁਸ਼ੀ ਵਿੱਚ ਨੱਚਣ। ਹਵਾਵਾਂ ਚਾਰੇ ਪਾਸੇ ਵਗੀਆਂ, ਵਗਦੇ ਪਾਣੀ ਵੀ ਦੱਸਣ, ਵਗਦੇ ਪਾਣੀ ਵੀ ਦੱਸਣ, ਵਗਦੇ ਪਾਣੀ ਵੀ ਦੱਸਣ। 35 ਅੱਖਰੀ ਵੀ ਗੁਰਾਂ ਦੇ ਕੋਲੇ ਆ ਗਈ ਬਣ ਕੇ ਖਾਸ। ਗੁਰੂਆਂ ਦੇ ਵੀ ਗੁਰੂ ਕਹਾਉਂਦੇ ਜਗਤ ਪਿਤਾ ਰਵਿਦਾਸ। ਗੁਰੂਆਂ ਦੇ ਵੀ ਗੁਰੂ ਕਹਾਉਂਦੇ ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।